ਕਹਿੰਦੇ ਜਾਂ ਤਾਂ ਯਾਰੀ ਹੁੰਦੀ ਆ ਜਾਂ ਫਿਰ ਨਹੀਂ ਹੁੰਦੀ, ਇਹ 'ਚ ਵਿਚਾਲੇ ਦਾ ਰਾਹ ਨਹੀਂ ਹੈਗਾ। ਇਹ ਜਿਹੜੀ ਕ੍ਰੀਏਟਿਵਿਟੀ ਆ, ਇਹ ਤੁਹਾਡੇ 'ਚ ਪਹਿਲਾਂ ਹੋਣੀ ਚਾਹੀਦੀ ਅੰਦਰ। ਜੇ ਇਹ ਨਹੀਂ ਹੈਗੀ ਤਾਂ ਦੁਨੀਆ ਦੀ ਕੋਈ ਤਾਕਤ ਉਹਨੂੰ ਪੈਦਾ ਨਹੀਂ ਕਰ ਸਕਦੀ ਮੇਰੇ ਹਿਸਾਬ ਨਾਲ। ਉਹ ਹੈਗੀ ਆ, ਫਿਰ ਉਹਨੂੰ ਤੁਸੀਂ ਪਹਿਚਾਣ ਕੇ ਫਿਰ ਉਹ 'ਤੇ ਮਿਹਨਤ ਕਰ ਸਕਦੇ ਹੋ, ਉਹਨੂੰ ਪਾਲਿਸ਼ ਅਪ ਕਰ ਸਕਦੇ ਹੋ। ਉਹ ਫਿਰ ਤੁਹਾਡਾ ਚੰਗਾ ਪੜ੍ਹਨਾ ਹੈ, ਚੰਗੇ ਲੋਕਾਂ ਦੀ ਸੰਗਤ ਹੈ, ਵੱਡਿਆਂ ਦੀ, ਸੀਨੀਅਰਸ ਦੀ, ਵੱਡੇ ਸ਼ਾਇਰਾਂ ਦੇ, ਵੱਡੇ ਲੇਖਕਾਂ ਨੂੰ ਸੁਣਨਾ, ਪੜ੍ਹਨਾ, ਮਿਲਣਾ, ਪੜ੍ਹਨਾ, ਗੁੜ੍ਹਨਾ, ਇਹ ਚੀਜ਼ਾਂ ਫਿਰ ਸਿਖਾਉਂਦੀਆਂ। ਇਹ ਤੁਹਾਨੂੰ ਫਿਰ ਲੱਗਣ ਲੱਗ ਜਾਂਦਾ ਬੱਚਾ, ਯਾਰ ਮੈਂ ਆਹ ਇਸ ਤਰ੍ਹਾਂ ਲਿਖੀ ਆ, ਫਿਰ ਇਹ ਸਬਜੈਕਟ ਪਹਿਲਾਂ ਕਿੰਨੇ ਬੰਦੇ ਕਿਸ ਤਰ੍ਹਾਂ, ਕਿੰਨੇ ਤਰੀਕੇ ਨਾਲ ਲਿਖ ਚੁੱਕੇ ਆ। ਜਦੋਂ ਉਹ ਆਪਾਂ ਵਾਚ ਕਰਨ ਲੱਗ ਜਾਂਦੇ ਆ ਤਾਂ ਅਸੀਂ ਉਹ ਮਤਲਬ ਕੋਈ ਸਬਜੈਕਟ, ਮੈਂ ਇੱਕ ਸਾਹਿਰ ਸਾਹਿਬ ਦੀ ਨਜ਼ਮ ਹੈ, ਸਾਰਿਆਂ ਨੇ ਸੁਣੀ, 70 ਸਾਲ ਪਹਿਲਾਂ ਲਿਖੀ ਹੋਣੀ ਹੈ ਕਿ औरत ने जन्म दिया मर्दों को, मर्दों ने उसे बाज़ार दिया, जब जी चाहा मसला कुचला, जब जी चाहा धुतकार दिया। ਹੁਣ ਮੈਂ ਕਹਿੰਦਾ ਸਦੀਆਂ ਤੱਕ ਇਹ ਇੰਸਪੀਰੇਸ਼ਨ ਇਹ ਜਿਹੜੀ ਕਵਿਤਾ ਹੈ। ਕਦੇ ਤੁਹਾਡੇ ਮਨ 'ਚ ਵਲਵਲਾ ਆਏਗਾ ਨਾ, ਤੁਸੀਂ ਲਿਖੋਗੇ। ਤਾਂ ਮੈਂ ਵੀ ਇੱਕ ਬਹੁਤ ਅਰਲੀ ਏਜ 'ਚ ਇੱਕ ਗਾਣਾ ਲਿਖਿਆ ਸੀਗਾ ਕਿ ਰੋ ਰੋ ਜੂਨ ਹੰਢਾਵਾਂ, ਮੇਰੇ ਸੁੱਖ ਨਾ ਲਿਖਿਆ ਭਾਗ ਵੇ ਲੋਕੋ, ਮੈਂ ਨਾਰੀ ਹਿੰਦੁਸਤਾਨ ਦੀ। ਸਦੀਆਂ ਤੋਂ ਮੈਂ ਲੁੱਟੀ ਜਾਂਦੀ, ਕੌਣ ਸੁਣੇ ਫਰਿਆਦ ਵੇ ਲੋਕੋ, ਮੈਂ ਨਾਰੀ ਹਿੰਦੁਸਤਾਨ ਦੀ। ਅਜੇ ਨੀਲਾਮੀ ਹੁੰਦੀ ਮੇਰੀ, ਮੈਂ ਵਿਕਦੀ ਵਿੱਚ ਮੰਡੀ, ਮੇਰੀ ਜ਼ਾਤ ਧਰਮ ਨਾ ਮੇਰਾ, ਮੈਂ ਕੋਠੇ ਦੀ ਰੰਡੀ। ਮੇਰੇ ਪੈਰੀਂ ਅਜੇ ਜ਼ੰਜੀਰਾਂ, ਭਾਵੇਂ ਦੇਸ ਆਜ਼ਾਦ ਵੇ ਲੋਕੋ, ਮੈਂ ਨਾਰੀ ਹਿੰਦੁਸਤਾਨ ਦੀ। ਇਹ ਚੀਜ਼ਾਂ ਮੈਂ ਸਮਝਦਾ ਇਹ ਤੁਹਾਨੂੰ ਸਿਖਾਉਂਦੀਆਂ। ਤੁਸੀਂ ਆਪਣੇ ਸੀਨੀਅਰਸ ਦਾ, ਆਪਣੇ ਪੁਰਾਣੇ ਲੋਕਾਂ, ਉਸਤਾਦ ਲੋਕਾਂ ਦਾ ਕੰਮ ਵੇਖਦੇ ਆ, ਉਹ ਚੀਜ਼ਾਂ ਤੁਹਾਨੂੰ ਫਿਰ ਪ੍ਰੇਰਿਤ ਕਰਦੀਆਂ। ਇਸ ਤਰ੍ਹਾਂ ਅੱਗੇ ਤੋਂ ਅੱਗੇ ਜਨਰੇਸ਼ਨ, ਜਿਹੜੀਆਂ ਨਵੀਆਂ ਪੀੜ੍ਹੀਆਂ, ਜਿਹੜੇ ਹੋਰ ਜੂਨੀਅਰਸ ਆਉਂਦੇ ਆ, ਤਾਂ ਮੈਨੂੰ ਸਾਰੇ ਕਈ ਯੰਗ ਬੱਚੇ ਮਿਲਣ ਆਉਂਦੇ ਆ, ਉਹ ਕਹਿੰਦੇ, "ਭਾਜੀ, ਕੋਈ ਨੁਕਤਾ ਦੱਸੋ।" ਮੈਂ ਕਿਹਾ, "ਯਾਰ, ਨੁਕਤਾ ਕੁਛ ਨਹੀਂ, ਵੀ ਇੱਕ ਚੰਗੇ ਲੋਕਾਂ ਨੂੰ ਪੜ੍ਹਿਆ, ਚੰਗੀਆਂ ਕਿਤਾਬਾਂ ਪੜ੍ਹੀਆਂ, ਤੁਸੀਂ ਵੀ ਜ਼ਰੂਰ ਪੜ੍ਹੋ, ਮੇਰੇ ਕਹਿਣ ਤੇ ਪੜ੍ਹ ਲਓ, ਸ਼ਾਇਦ ਇਹਦੇ 'ਚੋਂ ਤੁਹਾਨੂੰ ਪ੍ਰੇਰਨਾ ਮਿਲੇਗੀ, ਤੁਸੀਂ ਅੱਗੇ ਤੁਹਾਨੂੰ ਇੱਕ ਨਵਾਂ ਚਿਣਗ ਮਿਲੇਗੀ।" ਤੇ ਇਹ ਚੀਜ਼ਾਂ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਰਹਿੰਦੀਆਂ ਮੇਰੇ ਹਿਸਾਬ ਨਾਲ।
ਸ਼ਾਇਰੀ ਸਿੱਖੀ ਜਾਂਦੀ ਹੈ ਜਾਂ ਤੁਰਨੀ ਆਉਂਦੀ ਹੈ?
ਨਹੀਂ, ਇਹ ਇੱਕ ਬੇਸ ਅੰਦਰ ਚਸ਼ਮਾ ਜਿਹੜਾ ਹੋਣਾ ਜ਼ਰੂਰੀ ਹੈ, ਮੈਨੂੰ ਤਾਂ ਲੱਗਦਾ। ਜੇ ਬਿਲਕੁਲ ਨਹੀਂ ਹੈਗਾ ਤਾਂ ਮੇਰੇ ਖਿਆਲ ਕੁਛ ਵੀ ਨਹੀਂ ਜੇ ਹੈਗਾ, ਬੰਜਰ ਹੈ ਜ਼ਮੀਨ, ਉੱਥੇ ਨਹੀਂ ਕੁਛ ਹੋ ਸਕਦਾ। ਥੋੜ੍ਹਾ ਬਹੁਤਾ ਅੰਦਰ ਇੱਕ ਹੋਣਾ ਜ਼ਰੂਰੀ ਹੈ। ਬਾਕੀ ਵੀ ਤੁਸੀਂ ਉਹ ਜਿਵੇਂ ਪਹਿਚਾਣ ਲਿਆ ਵੀ ਹਾਂ, ਮੇਰੇ 'ਚ ਇਹ ਚੀਜ਼ ਹੈਗੀ ਹੈ, ਫਿਰ ਉਹਦੀ ਲਗਨ, ਸੱਚਾ ਇਸ਼ਕ, ਮਜਨੂੰ ਵਾਲਾ ਵੀ ਉਹ 'ਚ ਦੁੱਧ ਦੀ ਨਦੀ ਵਹਾਉਣੀ ਵਹਾਉਣੀ ਹੈ ਨਾ, ਉਹ ਲਗਨ ਫਿਰ ਇਨਸਾਨ ਨੂੰ ਮੈਨੂੰ ਲੱਗਦਾ ਅੱਗੇ ਲੈ ਕੇ ਜਾਂਦੀ ਹੈ। ਫਿਰ ਤੁਸੀਂ ਇੰਪਰੂਵ ਕਰਦੇ ਆ, ਫਿਰ ਲੱਗਦਾ ਵੀ ਹੌਲੀ ਹੌਲੀ ਨਿਖਾਰ ਆਉਣ ਲੱਗ ਜਾਂਦਾ, ਤੁਹਾਨੂੰ ਆਪਣੇ ਆਪ ਨੂੰ ਪਤਾ ਲੱਗਣ ਲੱਗ ਜਾਂਦਾ, ਨਾਲ ਦੇ ਦੱਸਣ ਲੱਗ ਜਾਂਦੇ, ਹਾਂ ਯਾਰ, ਅੱਗੇ ਨਾਲੋਂ ਥੋੜ੍ਹਾ ਕੁਛ ਠੀਕ ਹੋ ਗਿਆ, ਕੁਛ ਠੀਕ ਹੋ ਗਿਆ, ਹੈ ਨਾ ਜੀ? ਤੇ ਇਹ ਚੀਜ਼ਾਂ ਪਰ ਬੇਸ ਥੋੜ੍ਹਾ ਅੰਦਰ ਹੋਣਾ ਜ਼ਰੂਰੀ ਹੈ। ਕਲਾ ਕੌਸ਼ਲਤਾ ਜਿਹੜਾ ਰਸੂਲ ਹੋਣਾਂ ਨੇ ਲਿਖਿਆ ਨਾ ਮੇਰਾ ਦਾਗਿਸਤਾਨ ਵਿੱਚ, ਤੇ ਉਹ ਫਿਰ ਤੁਸੀਂ ਆਪਣੇ ਮਿਹਨਤ ਨਾਲ, ਆਪਣੀ ਲਗਨ ਨਾਲ, ਆਪਣੇ ਇਸ਼ਕ ਨਾਲ, ਆਪਣੇ ਜਨੂੰਨ ਨਾਲ ਤੁਸੀਂ ਅੱਗੇ ਹੋਰ ਉਹਨੂੰ ਵਧਾ ਲੈਂਦੇ।
ਸਤਿ ਸ਼੍ਰੀ ਅਕਾਲ।
ਸਰ, ਮੇਰਾ ਇੱਧਰ ਜੀ ਇੱਕ ਸਵਾਲ।
ਅੱਛਾ, ਤੁਸੀਂ ਗੱਲ।
ਅਜੈਬ ਔਜਲਾ ਜੀ, ਡੇਲੀ ਅਜੀਤ ਨਿਊਜ਼ਪੇਪਰ ਤੋਂ।